ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਹੈਗਾ ਜੀ ਫਰੀਦਕੋਟ। ਤੇ ਬਾਈ ਜਸਵੀਰ ਦੇ ਘਰੋਂ ਇੱਕ ਪਹਿਲੇ ਸੂਏ ਸੂਣ ਵਾਲੀ ਮਿੱਤਰੋ ਝੋਟੀ ਦਿਖਾ ਰਹੇ ਆ। ਜੇ ਸਿੰਗਾਂ ਦੀ ਗੱਲ ਕਰੀਏ ਮਿੱਤਰੋ, ਫੇਸ ਕੁਆਲਿਟੀ ਸਿੰਗ, ਕੁੰਡੇ ਸਿੰਗ ਬਹੁਤ ਹੀ ਸੋਹਣੇ ਤੇ ਕੱਦ ਕਾਠ ਵੀ ਮਿੱਤਰੋ ਚੰਗਾ ਤੇ ਸੰਭੀ ਵੀ ਆ। ਬਾਈ ਦਾ ਨਾਂ ਹੈ ਫਿਰ ਆਪਾਂ ਦੱਸਦੇ ਵੀ ਜਸਵੀਰ ਸਿੰਘ ਤੇ ਨਿੌਰ ਵਾਲੇ ਕੱਚੇ ਰਾਹ ਤੇ ਬਾਈ ਦਾ ਘਰ ਹੈ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਹੀ ਕਰਾਂਗੇ। ਪਹਿਲਾਂ ਆਪਾਂ ਤੁਹਾਨੂੰ ਹਵਾਨਾ ਦਿਖਾ ਦਈਏ ਮਿੱਤਰੋ, ਬਣਾਉਂਦੀ ਆ ਰਹੀ ਹੈ। ਚੰਗਾ ਸੋਹਣਾ ਮੋਟਾ ਥਣ ਹੈ ਤੇ ਚੰਗਾ ਕੱਦ ਕਾਠ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਦਿਨ ਕਿੰਨੇ ਰਹਿੰਦੇ ਨੇ, ਕੀ ਰੇਟ ਹੈ ਤੇ ਕਿਹੜੇ ਕਿਹੜੇ ਪਿੰਡ ਬਾਈ ਦੇ ਪਿੰਡ ਦੇ ਨੇੜੇ ਨੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣਾ, ਫਿਰ ਆਪਾਂ ਸਾਰੀ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਸੋਹਣਾ ਵਜਨ ਆ, ਸੋਹਣਾ ਕੱਦ ਕਾਠ ਤੇ ਚੰਗੀ ਆਪਾਂ ਫੇਰ ਕਹਿੰਦੇ ਵੀ ਸੰਭੀ ਵੀ ਹੈ ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ। ਤੁਰਦੀ ਦਾ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ। ਹਜੇ ਢਿੱਲਾਂ ਵਲ ਕਾਫੀ ਨੇ ਤੇ ਪੁੜੇ ਮਿੱਤਰੋ ਤੋੜੇ ਨਹੀਂ। ਮੋੜ ਲਿਓ ਜੀ। ਤੇ ਸਿੰਗ ਬਹੁਤ ਸੋਹਣਾ ਕੁੰਡਾ ਸਿੰਗ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਮਿੱਤਰੋ ਜ਼ਰੂਰ ਕਰਿਓ ਬਾਈ ਦੇ ਨਾਲ ਸੰਪਰਕ। ਤੇ ਘਰੇਲੂ ਇਹ ਵੀਡੀਓ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬੰਦ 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 ਬੰਦ, ਥੋੜਾ ਜਿਹਾ ਓਪਰਾ ਬਣਦਾ ਨਾ। ਥਣ ਲੇਵੇ ਦੀ ਮਿੱਤਰੋ ਬਣਤਰ ਬਹੁਤ ਸੋਹਣੀ, ਬਹੁਤ ਸੋਹਣਾ। ਫਿਰ ਆਪਾਂ ਕਹਿੰਦੇ ਵੀ ਹਵਾਨਾ ਬਣਾਉਂਦੀ ਆ ਰਹੀ ਹੈ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਹੈਗਾ ਜੀ ਆਪਣਾ ਘਣੀਆ।
ਘਣੀਆ ਜੀ।
ਠੀਕ ਹੈ, ਨੇੜੇ ਨੇ ਕਿਹੜੇ ਕਿਹੜੇ ਪਿੰਡ ਹੈ?
ਨਾਲ ਮਲੂਕਾ ਜੀ, ਰਮਾਣਾ ਤੇ ਨਿਉਲਾ ਜੀ।
ਇੱਧਰ ਸਾਈਡ ਰਮਾਣਾ, ਮਲੂਕਾ ਹਨਾ, ਭਗਤੇ ਦੇ ਨੇੜੇ ਆ ਹਨਾ।
ਹਾਂਜੀ। ਹਾਂਜੀ ਹਾਂਜੀ, 2-2 ਕਿਲੋਮੀਟਰ ਤੇ ਹੀ ਪਿੰਡ ਹੈ ਜੀ।
ਠੀਕ ਹੈ, ਇਹ ਪਹਿਲਾ ਸੂਆ ਸੂਣਾ ਜੀ?
ਪਹਿਲਾ ਸੂਆ ਸੂਣਾ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਇਹਦੇ 4 ਕੁ ਦਿਨ ਰਹਿੰਦੇ ਜੀ।
4 ਕੁ ਦਿਨ।
ਹਾਂ, 12-13 ਤਰੀਕ ਨੂੰ ਦਿਨ ਪੂਰੇ।
ਠੀਕ ਹੈ, ਤੇ ਮੁੱਲ ਕੀ ਕਰਤਾ ਜੀ ਇਹਦਾ ਫਿਰ?
ਮੁੱਲ 1,60,000।
1,60।
ਹਾਂਜੀ।
ਮਾਂ ਦਾ ਦੁੱਧ ਕਿੰਨਾ ਕੁ ਸੀ ਕਰਦੀ ਆ
ਇਹਦਾ ਸੀਗਾ 15-16 ਲੀਟਰ ਜੀ।
ਠੀਕ ਹੈ, ਕੱਢ ਦੂਗੀ 10-12 ਲੀਟਰ ਪਹਿਲੇ ਸੂਏ?
ਹਾਂਜੀ ਹਾਂਜੀ, ਕੱਢੂਗੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
90234 84233।
90234 84233।
84233। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਟੀਕੇ ਬਾਰੇ ਕੋਈ ਜਾਣਕਾਰੀ ਹੈ?
ਨਹੀਂ ਜੀ, ਟੀਕਾ ਵੈਸੇ ਵਧੀਆ ਹੈ ਤੇ ਜਾਣਕਾਰੀ ਹੈ ਨਹੀਂ ਉਹਦੀ।
ਹਾਂਜੀ, ਵੀ ਰੱਖਿਆ ਨਹੀਂ ਸਾਂਭ ਕੇ।
ਹਾਂਜੀ ਹਾਂਜੀ।
ਠੀਕ ਹੈ, ਸੋ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਠੰਡੀ ਸੀਲ ਕਿਵੇਂ ਹੈ ਜੀ?
ਬਹੁਤ ਵਧੀਆ ਜੀ, ਪੂਰੀ ਠੰਡੀ ਸੀਲ ਹੈ ਜੀ।
ਠੀਕ ਹੈ, ਦਿਨ 4 ਕੁ ਰਹਿੰਦੇ ਆ।
ਹਾਂਜੀ, 12-13 ਦਿਨ ਹੈਗਾ ਤਰੀਕ ਨੂੰ ਦਿਨ ਪੂਰੇ।
12-13 ਤਰੀਕ ਨੂੰ ਦਿਨ ਪੂਰੇ ਆ। ਠੀਕ ਹੈ ਮਿੱਤਰੋ, 12-13 ਤਰੀਕ ਨੂੰ ਦਿਨ ਪੂਰੇ ਆ। ਚੰਗਾ ਮੋਟਾ ਥਣ ਹੈ ਤੇ ਸੋਹਣਾ ਹਵਾਨਾ ਹੈ ਤੇ ਹਜੇ ਬਣਾਉਂਦੀ ਆ ਰਹੀ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਦੇਖ ਸਕਦੇ ਹੋ ਹਲਾਏ ਤੋਂ ਵੀ ਨਹੀਂ ਮਿੱਤਰੋ ਹਲਦੀ, ਕਿਉਂਕਿ ਕਈ ਪਸ਼ੂ ਨਰਮ ਹੁੰਦੇ ਨੇ ਤੇ ਚੰਗੀਆਂ ਝੋਟੀਆਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਜਿਹੜੇ ਵੀ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਧੰਨਵਾਦ।